ਲਓ ਜੀ ਸੋਹਣਿਓ, ਅੱਜ ਪਹੁੰਚੇ ਆਂ ਘੁੰਮਣ ਐਗਰੋਟੈਕ।
350 ਘੰਟਾ ਜਿਵੇਂ tractor ਦੀ ਆਪਣੀ ਸਰਵਿਸ ਹੁੰਦੀ ਹੈ, ਇਹਦੀ ਵੀ ਸਰਵਿਸ ਹੋਣੀ ਜ਼ਰੂਰੀ ਹੈ।
ਕਾਰਨ ਦੱਸੋ ਮਾੜਾ ਜਿਹਾ ਵੀ ਬੁੜਕਦਾ ਕਿਉਂ ਨਹੀਂ?
ਭਾਈ ਵਜਨ ਜਿਵੇਂ ਇੱਕ ਤਾਂ
ਉਹਦੇ 'ਚ ਕਿੰਨਾ weight ਦੱਸਿਆ ਗ੍ਰੋਸ ਤੁਸੀਂ?
ਉਹ 8 ਕੁਇੰਟਲ ਜੀ।
8 ਕੁਇੰਟਲ। ਅੱਛਾ ਬਾਈ ਜੀ, ਇੱਕ ਮਾੜਾ ਜਿਹਾ ਚਾਨਣਾ ਪਾਇਓ ਜਾਂਦੇ ਜਾਂਦੇ ਵੀ ਰੋਟਾਵੇਟਰ ਤੇ ਤਾਂ ਕੋਈ ਸਬਸਿਡੀ ਨਹੀਂ, ਅਫਵਾਹਾਂ ਬਹੁਤ ਉਡਾਉਂਦੇ ਨੇ। ਲਓ ਜੀ ਸੋਹਣਿਓ, ਅੱਜ ਪਹੁੰਚੇ ਆਂ ਘੁੰਮਣ ਐਗਰੋਟੈਕ, ਪੱਟੀ ਰੋਡ ਸਰਹੰਦ। ਇੱਧਰਲੇ ਪਾਸੇ ਹੈਗੀ ਆ ਮੰਡੀ, ਆ ਪੱਟੀ ਰੋਡ ਆ, ਇਹਦੇ ਤੇ ਬਾਈਆਂ ਦੀ ਹੈਗੀ ਆ ਸ਼ਾਪ। ਤੇ ਇਹਨਾਂ ਕੋਲ ਕੀ ਕੀ ਇੰਪਲੀਮੈਂਟਸ ਨੇ, ਕੀ ਕੀ ਸੇਵਾ ਦਿੰਦੇ ਨੇ, ਉਹ ਤੁਹਾਨੂੰ ਦਰਸ਼ਨ ਮੇਲੇ ਕਰਾਉਨੇ ਆ। ਮਹਾਰਾਜ ਜੀ ਦੇਵਤਿਓ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਠੀਕ ਠਾਕ ਬਾਈ?
ਵਧੀਆ ਜੀ, ਵਧੀਆ।
ਕਰੋ ਬਾਈ ਜੀ ਫਿਰ ਸ਼ੁਰੂਆਤ।
ਬਾਈ ਆਪਣੇ ਕੋਲ ਇੰਪਲੀਮੈਂਟ ਸ਼ੁਰੂਆਤ ਜਿਹੜਾ ਅੱਗੇ ਸੀਜ਼ਨ ਵਾਲਾ ਹੈਗਾ, ਉਹ lazer ਲੈਂਡ leveler ਹੈ।
ਠੀਕ ਹੈ ਜੀ।
ਸਪੋਰਟਸ ਪਲੱਸ ਮਾਡਲ ਹੈਗੇ ਜੀ, ਜ਼ਿਗਜ਼ੈਗ ਹੈ ਅੱਗੇ ਪਿੱਛੇ ਟਾਇਰਾਂ 'ਚ ਜਿਹੜਾ ਕਹਿੰਦੇ ਨੇ।
ਜ਼ਿਗਜ਼ੈਗ ਕਿਵੇਂ ਜੀ ਉਹ ਮਾੜਾ ਇੱਕ?
ਇਹ ਜ਼ਿਗਜ਼ੈਗ ਅੱਗੇ ਪਿੱਛੇ ਟਾਇਰ ਜੀ।
ਅੱਛਾ ਜੀ, ਇਹਨੂੰ ਜ਼ਿਗਜ਼ੈਗ ਕਹਿੰਦੇ ਨੇ।
ਹਾਂਜੀ, ਇਹ ਜ਼ਿਗਜ਼ੈਗ ਟਾਇਰ ਵਾਲਾ।
ਠੀਕ ਹੈ ਜੀ।
ਠੀਕ ਹੈ ਜੀ। ਆਪਣੇ ਘੁੰਮਣ ਐਗਰੋਟੈਕ ਦਾ ਸਭ ਤੋਂ ਵੱਧ ਚੱਲਣ ਵਾਲਾ, ਵਿਕਣ ਵਾਲਾ ਜਿਹੜਾ ਮਾਡਲ ਹੈ, ਸਪੋਰਟਸ ਪਲੱਸ ਮਾਡਲ ਹੈ।
ਇਹ ਜਾਣੀ ਆਪਣਾ ਰਨਿੰਗ ਮਾਡਲ ਹੋ ਗਿਆ ਜੀ। ਇਹ ਕਿੰਨੇ ਦੀ ਬਾਈ ਜੀ, ਆਹ ਕਿੰਨੇ ਫੁੱਟ ਦੀ ਬਕਟ ਆ?
ਬਾਈ ਸਟੈਂਡਰਡ ਸਾਈਜ਼ 7 ਫੁੱਟ ਜੀ।
ਠੀਕ ਹੈ ਜੀ।
ਹਾਂਜੀ।
ਇਹਦੀਆਂ ਕੋਈ ਖੂਬੀਆਂ ਜੀਆਂ ਦੱਸੋ ਮਾੜੀ ਜਿਹੀ, ਕੰਪਿਊਟਰ ਵਾਲਾ ਤਾਂ ਆਪਾਂ ਬਾਅਦ ਦੱਸਦੇ ਆਂ, ਤੇ ਮਟੀਰੀਅਲ ਵਾਈਜ਼ ਮਾੜਾ ਜਿਹਾ ਗਾਈਡ ਕਰ ਦਿਓ।
ਦੱਸ ਦਿੰਦੇ, ਜਿਹੜਾ ਮਟੀਰੀਅਲ ਯੂਜ਼ ਹੋਏ, ਇਹ ਕਲਾਸ 1 ਮਟੀਰੀਅਲ ਯੂਜ਼ ਹੁੰਦੇ, ਟਾਟਾ ਵਗੈਰਾ ਦਾ ਜਿਵੇਂ ਹੁੰਦਾ।
ਠੀਕ ਹੈ ਜੀ।
ਜਿਹੜਾ ਲੋਹਾ ਹੈਗਾ, ਜਿਹੜਾ ਬਲੇਡ ਹੈ, EN8 ਦਾ ਮਟੀਰੀਅਲ ਦਾ ਬਲੇਡ ਹੁੰਦਾ ਜੀ।
ਠੀਕ ਹੈ ਜੀ।
ਠੀਕ ਹੈ ਜੀ। ਮੇਨ ਜਿਹੜੀ ਚੀਜ਼ ਹੁੰਦੀ ਹੈ, ਇੱਕ ਰਿਸੀਵਰ ਲੱਗਦਾ ਹੈ ਮਾਸਟ ਤੇ, ਇਹਨੂੰ ਮਾਸਟ ਕਹਿੰਦੇ ਨੇ। ਇਹ ਚੇਨ ਮਾਸਟ ਹੈ। ਯੂਜੂਅਲੀ ਜਿਹੜਾ ਯੂਜ਼ ਹੁੰਦਾ ਹੈ, ਉਹ ਹੁੰਦਾ ਗੇਅਰ ਮਾਸਟ ਯੂਜ਼ ਕਰਦੇ ਨੇ। ਉਹਦੇ ਵਿੱਚ ਨਾ ਢਿੱਲ ਪੈ ਜਾਂਦੀ ਹੈ, ਕਈ ਵਾਰ ਉੱਤੇ ਨੀਚੇ ਹੋਣ ਲੱਗ ਜਾਂਦਾ ਹੈ। ਇਹ ਜਿੱਥੇ ਬੈਰਿੰਗ ਹੋਣ ਕਰਕੇ, ਅੱਗੇ ਚੇਨ ਹੋਣ ਕਰਕੇ ਜਿੱਥੇ ਖੜ ਗਿਆ, ਜਿਵੇਂ ਆਹ ਖੜਾ ਹੈ, ਇੱਥੇ ਹੀ ਖੜਾ ਰਹੂਗਾ, ਉੱਤੇ ਨੀਚੇ ਨਹੀਂ ਹੋਊਗਾ ਜਦੋਂ ਚੱਲਦੇ ਵੇਲੇ।
ਢਿੱਲ ਕਿੱਥੇ ਪੈ ਜਾਂਦੀ ਹੈ ਜੀ?
ਇਹ ਉਹ ਗੇਅਰ 'ਚ ਪੈਂਦੀ ਹੈ, ਗੇਅਰ ਮਾਸਟ ਵਾਲਾ ਜਿਹੜਾ ਹੁੰਦਾ।
ਅੱਛਾ ਜੀ।
ਉਹਦੇ 'ਚ ਢਿੱਲ ਪੈ ਹਾਂ, ਹਿੱਲ ਜਾਂਦਾ ਹੈ ਤਾਂ ਉਹਦੇ ਨਾਲ ਲੈਵਲ ਦਾ ਫਰਕ ਪੈ ਜਾਂਦਾ ਹੈ।
ਐ ਹਿੱਲਣ ਲੱਗ ਜਾਂਦਾ? ਠੀਕ ਹੈ ਜੀ।
ਇਹਦੇ ਵਿੱਚ ਲੈਵਲ ਦਾ ਫਰਕ ਨਹੀਂ ਪੈਂਦਾ ਹੈਗਾ। ਠੀਕ ਹੈ। ਦੂਸਰੀ ਚੀਜ਼ ਹੈਗੀ ਹੈ, ਜਿਵੇਂ ਜਦੋਂ ਖੜਾ ਲਈਦਾ ਜੀ ਆਪਾਂ, ਇਹ ਨਾ ਮਿੱਟੀ 'ਚ ਡਿੱਗ ਜਾਂਦੇ ਨੇ ਜਿਹੜੇ ਕਪਲਰ ਹੁੰਦੇ ਨੇ।
ਕਪਲਰ, ਹਾਂਜੀ।
ਉਹਦੇ ਨਾਲ ਤੇਲ ਵਗੈਰਾ ਖਰਾਬ ਹੋ ਜਾਂਦੇ ਤਾਂ ਦਿੱਕਤ ਆਉਂਦੀ ਹੈ। ਉਹ ਚੀਜ਼ ਕਰਕੇ ਆਪਾਂ ਨੇ ਇਹ ਚੀਜ਼ ਲਾਤੀ ਵੀ ਹਾਂ, ਕਿਤੇ ਡਿੱਗੂਗਾ ਨਹੀਂ, ਉਹ ਚੀਜ਼ ਦਾ ਧਿਆਨ ਰੱਖਿਆ ਜਾਂਦਾ ਹੈ। ਦੂਸਰਾ, ਕਦੇ ਵਾਰੀ ਮੀਂਹ ਵਗੈਰਾ ਆ ਜਾਂਦਾ ਹੈ, ਕੋਈ ਸਮਾਨ ਲੈ ਕੇ ਜਾਣਾ ਹੁੰਦਾ ਹੈ, ਟੂਲ
ਆਹ ਹੈਗਾ ਟੂਲ ਬਾਕਸ ਲਾਤਾ ਜੀ, ਠੀਕ ਹੈ ਜੀ।
ਠੀਕ ਹੈ ਬਾਈ ਜੀ।
ਹੋਰ ਖੂਬੀ ਕੋਈ?
ਦੂਸਰਾ ਜੀ, ਆਪਾਂ ਜਿਹੜਾ ਡਿਸਟ੍ਰੀਬਿਊਟਰ ਹੈ, ਹਾਈ ਕਲਾਸ ਦਾ, ਇੰਟਰਨੈਸ਼ਨਲ ਕੁਆਲਿਟੀ ਦਾ ਮਟੀਰੀਅਲ ਜਿਹੜਾ ਹੈਗਾ ਡਿਸਟ੍ਰੀਬਿਊਟਰ ਹੁੰਦਾ, ਉਹ ਲੱਗਿਆ ਹੋਇਆ ਜੀ ਇਹਦੇ ਠੀਕ ਹੈ ਜੀ।
ਠੀਕ ਹੈ ਜੀ। ਇਹ ਆਮ ਕਿਹੜਾ ਲਾਉਂਦੇ ਨੇ ਜੀ ਇਹਦੇ ਜਗ੍ਹਾ ਤੇ ਉਹ ਕੋਈ?
ਹੋਡੇ ਦਾ ਜਾਂ THM ਦਾ ਹੋਊਗਾ ਜੀ ਆਪਣਾ ਹਮੇਸ਼ਾ।
ਠੀਕ ਹੈ ਜੀ, ਇਹ ਮਤਲਬ ਕਿ ਟੌਪ ਕੁਆਲਿਟੀ ਹੈਗੀ ਹੈ।
ਟੌਪ ਕੁਆਲਿਟੀ ਹੈ ਹੋਡੇ ਜਾਂ THM, ਉਸ ਤੋਂ ਇਲਾਵਾ ਕਦੇ ABC distributor ਨਹੀਂ ਲੱਗਦਾ ਹੈਗਾ ਜੀ ਆਪਣਾ।
ਠੀਕ ਹੈ ਜੀ।
ਹਾਂਜੀ, ਦੂਸਰਾ ਜਿਹੜਾ ਇਹ ਹੈ ਸ਼ੀਟ ਹੈ ਆਪਣੀ, ਇਹ 5 mm ਦੀ ਸ਼ੀਟ ਹੁੰਦੀ ਹੈ ਜੀ ਇਹਦੇ ਵਿੱਚ।
ਠੀਕ ਹੈ ਜੀ।
ਠੀਕ ਹੈ, ਸਾਰੀ ਬਾਡੀ ਦੇ ਵਿੱਚ, ਠੀਕ ਹੈ, ਵਿੱਚ ਇਹ ਜਿਵੇਂ ਬੀਮ ਟਾਈਪ ਹੁੰਦਾ, ਬੀਮ ਬਣਦੇ ਨਾ, ਉਵੇਂ ਸਾਰਾ ਇਹਨੂੰ ਬਣਿਆ ਹੋਇਆ ਤਾਂ ਕਿ ਇਹਦੀ ਮਜ਼ਬੂਤੀ ਵਧੀਆ ਰਹਿੰਦੀ ਹੈ। ਜਿਵੇਂ ਮਰਜ਼ੀ ਚਲਾਵੇ ਬੰਦਾ ਖਿੱਚ ਕੇ, ਜਿੰਨੇ ਮਰਜ਼ੀ ਮਿੱਟੀ ਖਿੱਚ ਕੇ ਲੈ ਕੇ ਜਾਵੇ, ਦਿੱਕਤ ਕੋਈ ਨਹੀਂ ਆਉਂਦੀ ਹੈਗੀ।
ਠੀਕ ਹੈ ਜੀ।
ਤੇ ਇਹ ਜਿਹੜਾ ਇਹਦਾ ਸਾਈਡ ਪੱਲਾ ਹੈਗਾ 10 mm ਦੇ ਵਿੱਚ ਹੈ।
ਠੀਕ ਹੈ ਜੀ।
ਠੀਕ ਹੈ, ਜਿਹੜਾ ਮੇਨ ਫਰੇਮ ਹੈ ਇਹ 8 mm ਦੇ ਵਿੱਚ ਹੈ ਜੀ।
ਠੀਕ ਹੈ ਜੀ।
ਹਾਂਜੀ, ਇਹ ਚੀਜ਼ ਹੈ ਮੇਨ। ਇਹ ਲਾ ਲਓ ਵੀ ਹਾਂ 8 ਕੁ ਕੁਇੰਟਲ ਦੀ ਬਕਟ ਹੋ ਜਾਂਦੀ 8, 8.25 ਦੇ ਵਿੱਚ ਵਿੱਚ।
ਟੋਟਲ ਇਹਦਾ ਗ੍ਰੋਸ weight ਜਾਣੀ 8 ਕੁਇੰਟਲ ਹੋ ਜਾਂਦਾ ਸਾਰੇ ਦਾ ਜੀ।
ਹਾਂਜੀ।
ਠੀਕ ਹੈ ਜੀ, ਅਗਲੇ ਤੇ ਆ ਜਾਓ ਜੀ। ਉਹਦਾ ਇਹ ਕੀ, ਇਹਦਾ ਕੀ ਮਾਡਲ ਨਾਮ ਦੱਸਿਆ?
ਇਹ ਸਪੋਰਟਸ ਪਲੱਸ ਮਾਡਲ ਹੈ।
ਸਪੋਰਟਸ ਪਲੱਸ। ਆਹ ਦੇਖ ਲਓ ਜੀ ਸੋਹਣਿਓ, ਸਪੋਰਟਸ ਪਲੱਸ, ਇਹ ਤੇ ਆ ਮਾਰਕਿੰਗ ਲੱਗੀ ਹੋਈ ਹੈਗੀ ਆ। ਅਗਲੇ ਦਾ ਬਾਈ ਜੀ ਕੀ ਨਾਮ ਦੱਸਿਆ?
ਇਹ ਰੋਵਰ ਹੈ ਜੀ।
ਇਹ ਹੈਗਾ ਜੀ ਰੋਵਰ। ਆਹ ਇਹ ਤੇ ਰੋਵਰ ਦੀ ਲੱਗੀ ਹੋਈ ਆ ਮਾਰਕਿੰਗ, ਸਟਿੱਕਰ ਲੱਗਿਆ ਹੋਇਆ। ਇਹਨਾਂ ਦਾ ਬਾਈ ਜੀ ਬਕਟ ਕਿੰਨੇ ਕਿੰਨੇ ਫੁੱਟ ਦੀ ਆ ਦੋਨਾਂ ਦੀ?
ਸਟੈਂਡਰਡ ਬਾਈ ਬਕਟ ਜਿਹੜੀ ਹੈ 7 ਫੁੱਟ ਰਹੂਗੀ, ਬਣਦੀ ਆਪਣੀ 5 ਫੁੱਟ ਤੋਂ ਲੈ ਕੇ 10 ਫੁੱਟ ਤੱਕ ਦੀ ਬਕਟ ਹੈ। ਰਨਿੰਗ ਦੇ ਵਿੱਚ ਜਿਹੜੀ ਪੱਕਾ ਸਟੈਂਡਰਡ ਸਾਈਜ਼ ਉਹ 7 ਫੁੱਟ ਰਹੂਗਾ।
ਸਟੈਂਡਰਡ ਸਾਈਜ਼ ਹੈਗਾ ਜੀ ਮਤਲਬ 7, ਤੁਸੀਂ ਐਡਜਸਟ ਕਰਾ ਸਕਦੇ ਹੋ, 8 ਦੀ ਕਰਾ ਲਓ, 9 ਦੀ ਕਰਾ ਲਓ, ਤੁਹਾਡੀ ਮਰਜ਼ੀ।
ਬਿਲਕੁਲ ਜੀ, ਬਿਲਕੁਲ।
ਠੀਕ ਹੈ ਜੀ।
ਇਹਦਾ ਤੇ ਉਹਦਾ ਕੀ ਫਰਕ ਹੈ? ਇਹਦਾ ਮੇਨ ਫਰੇਮ ਦਾ ਫਰਕ ਹੈ ਰੋਵਰ ਦਾ। ਇਹਦੇ ਵਿੱਚ ਜਿਵੇਂ ਇੱਕ ਤਾਂ ਟੂਲ ਬਾਹਰ ਹੈ, ਇਹਦਾ ਇਨਕਲੂਡਿੰਗ ਵਿੱਚੇ ਟੂਲ ਹੋ ਜਾਂਦਾ ਹੈ।
ਕਿਵੇਂ ਜੀ? ਅੱਛਾ, ਉਹਦਾ ਟੂਲ ਬਾਹਰ ਆ ਗਿਆ।
ਅਲੱਗ ਤੋਂ ਲੱਗਦਾ ਹੈ।
ਠੀਕ ਹੈ ਜੀ।
ਇਹਦਾ ਵਿੱਚ ਹੀ ਸਾਰੇ ਇੱਕੋ ਹੀ
ਇਹਦਾ ਇਹਦੇ ਵਿੱਚ ਹੀ ਆ ਗਿਆ ਸਾਰਾ ਸਿਸਟਮ। ਠੀਕ ਹੈ ਜੀ। ਆਹ ਦੇਖੋ ਜੀ, ਇਹ ਜਿਹੜਾ ਟੂਲ ਹੈ ਬਾਈਆਂ ਨੇ ਇਹਦਾ ਫਰੇਮ 'ਚ ਬਣਾਤਾ। ਜਿਹੜਾ ਰੋਵਰ ਮਾਡਲ ਆ, ਜਿਹੜਾ ਹੈਗਾ ਆਪਣੇ ਪਲੱਸ, ਸਪੋਰਟਸ ਪਲੱਸ, ਉਹਦਾ ਟੂਲ ਐਕਸਟਰਾ ਲੱਗਿਆ ਹੋਇਆ। ਇਹਦੀ ਆਹ ਬਿਊਟੀ ਆ।
ਦੂਸਰਾ ਜੀ, ਇਹਦਾ ਵਜਨ ਦਾ ਫਰਕ ਪੈ ਜਾਂਦਾ ਹੈ। ਉਹਦੇ ਨਾਲੋਂ ਇਹਦਾ ਪੌਣਾ ਕੁ ਕੁਇੰਟਲ ਲਾ ਲਓ ਵੀ ਹਾਂ ਵਜਨ ਦਾ ਫਰਕ ਪੈ ਜਾਂਦਾ। ਉਹਦੇ ਨਾਲ ਕੀ ਹੈ, ਜਦੋਂ tractor ਲੈ ਕੇ ਜਾਂਦਾ, ਖਿੱਚ ਕੇ ਲੈ ਕੇ ਜਾਂਦਾ ਹੈ, ਡਾਕਰ ਵਗੈਰਾ ਮਿੱਟੀ ਹੁੰਦੀ ਹੈ, ਡਲੇ ਹੁੰਦੇ ਨੇ, ਤਾਂ ਉਹ ਇਹ ਬੁੜਕਦਾ ਨਹੀਂ ਹੈਗਾ।
ਠੀਕ ਹੈ ਜੀ।
ਉਹ ਥੋੜਾ ਬਹੁਤ ਇਹਦੇ ਤੋਂ ਬੁੜਕੂਗਾ।
ਜਾਣੀ ਇਹਦੇ 'ਚ ਕਹਿਣ ਤੋਂ ਭਾਵ ਹੋਰ ਜ਼ਿਆਦਾ ਸੁਧਾਰ ਆ, ਸੁਧਾਰ ਉਹਦੇ 'ਚ ਵੀ ਆ, ਇਹਦੇ 'ਚ ਉਹ ਤੋਂ ਵੀ ਜ਼ਿਆਦਾ ਆ। ਠੀਕ ਹੈ ਜੀ।
ਦੂਸਰਾ ਬੁੜਕੂਗਾ ਨਹੀਂ, ਜਦੋਂ ਤੇਰ ਲਾਉਂਦੇ ਆਪਾਂ, ਤੀਸਰਾ ਜਦੋਂ ਸਫਾਈ ਵਾਲਾ ਗੇੜਾ ਹੁੰਦਾ ਹੈ, ਉਹਦੇ 'ਚ ਆਪਾਂ ਤੇਜ਼ ਚਲਾ ਸਕਦੇ ਹਾਂ।
ਹਾਂਜੀ।
ਲਾ ਲਓ ਜੇ ਇਹਨੇ ਘੰਟੇ ਦੇ ਵਿੱਚ ਲੈਵਲ ਕੀਤਾ ਹੈ, ਤਾਂ ਮੇਰੇ ਹਿਸਾਬ ਨਾਲ ਇਹ 15 ਮਿੰਟ ਬਚਾ ਦਊਗਾ ਜੀ। ਨਾਲੇ ਤਾਂ ਜਿਹੜਾ ਕੰਮ ਕਰਦਾ ਹੈ ਉਹਦਾ ਫਾਇਦਾ, ਜਿਹੜਾ ਕੰਮ ਕਰਵਾ ਰਿਹਾ ਹੈ ਉਹਦਾ ਵੀ ਫਾਇਦਾ ਜੀ।
ਅੱਛਾ ਵੀਰ ਜੀ, ਬੁੜਕਣ ਦਾ ਮੇਨ ਕਾਰਨ ਦੱਸੋ ਮਾੜਾ ਜਿਹਾ ਵੀ ਬੁੜਕਦਾ ਕਿਉਂ ਨਹੀਂ?
ਭਾਈ ਵਜਨ ਜਿਵੇਂ ਇੱਕ ਤਾਂ
ਉਹਦੇ 'ਚ ਕਿੰਨਾ weight ਦੱਸਿਆ ਗ੍ਰੋਸ ਤੁਸੀਂ?
ਉਹ 8 ਕੁਇੰਟਲ ਜੀ।
8 ਕੁਇੰਟਲ।
ਇਹਦੇ 'ਚ 875 ਦੇ ਕਰੀਬ ਹੋਊਗਾ।
75 ਕਿਲੋ ਇਹ 'ਚ ਜ਼ਿਆਦਾ ਹੈ।
ਹਾਂਜੀ, ਹਾਂਜੀ।
ਇਸ ਕਰਕੇ ਮਤਲਬ ਇਹਦੀ ਸਫਾਈ ਹੈਗੀ ਆ ਜਿਹੜੀ ਜ਼ਿਆਦਾ ਆਉਂਦੀ ਆ, ਬੁੜਕਦਾ ਘੱਟ ਹੈ, ਕੰਮ ਆ ਜਿਹੜਾ ਉਹਦੀ ਐਫੀਸ਼ੀਐਂਸੀ ਉਹ ਵੱਧ ਜਾਂਦੀ ਹੈ।
ਬਿਲਕੁਲ, ਬਿਲਕੁਲ।
ਠੀਕ ਹੈ ਜੀ। ਆਹ ਵਾਲਾ ਕਿਹੜਾ?
ਇਹ ਸੇਮ ਸਪੋਰਟਸ ਰੈਡੀ ਮਟੀਰੀਅਲ ਹੈਗਾ ਜੀ।
ਅੱਛਾ, ਸਪੋਰਟਸ ਪਲੱਸ ਆ ਜੀ। ਤੇ ਇਹਨਾਂ ਦੇ ਉਹ ਜਿਹੜੇ ਕੰਪਿਊਟਰ ਜੇ ਨੇ, ਉਹਨਾਂ ਦੀ ਬਹੁਤ ਚੜ੍ਹਾਈ ਹੁੰਦੀ ਆ। ਮੇਰਾ ਵੀਰ ਬਣ ਕੇ ਉਹਨਾਂ ਦੇ ਕਰਾਓ ਦਰਸ਼ਨ ਮੇਲੇ।
ਤੁਹਾਨੂੰ ਦਿਖਾ ਦਿੰਦੇ ਹਾਂ।
ਲਓ ਜੀ ਸੋਹਣਿਓ, ਇਹਨਾਂ ਦਾ ਬਹੁਤ ਰੌਲਾ ਪੈਂਦਾ ਵੀ ਆਹ ਹੁੰਦਾ ਜੀ ਇਹ ਕੋਈ। ਬਾਈ ਪਹਿਲਾਂ ਤਾਂ ਵੀਰ ਬਣ ਕੇ ਇਹ ਦੱਸੋ ਵੀ ਜਿਹੜਾ ਕਹਿੰਦੇ ਨੇ ਵੀ ਵਗਾ ਕੇ ਮਾਰਿਆ ਫੁੱਟਿਆ ਨਹੀਂ, ਉਹਦਾ ਕੀ ਹਿਸਾਬ ਹੁੰਦਾ ਤੇ ਮੀਂਹ ਕਣੀ ਦਾ?
ਮੀਂਹ ਕਣੀ ਦੇ ਵਾਸਤੇ ਜੀ ਸਾਰੇ ਹੀ ਆਪਣੇ ਜਿਹੜੇ ਸਿਸਟਮ ਹੈਗੇ ਨੇ, ਉਹ ਵਾਟਰ ਰੈਜ਼ਿਸਟੈਂਟ ਨੇ।
ਠੀਕ ਹੈ ਜੀ।
ਮਤਲਬ ਜੇ ਮੀਂਹ ਕਣੀ ਆ ਗਈ ਤਾਂ ਤੁਸੀਂ ਆਪਣਾ ਖੋਲ ਕੇ ਰੱਖ ਕੇ ਜਿੱਥੇ ਸੰਭਾਲਣਾ ਸੰਭਾਲ ਸਕਦੇ ਹੋ, ਕੋਈ ਦਿੱਕਤ ਨਹੀਂ ਹੈਗੀ।
ਠੀਕ ਹੈ ਜੀ।
ਠੀਕ ਹੈ ਨਾ ਜੀ। ਦੂਸਰਾ ਆ ਗਿਆ ਸਿਸਟਮ ਜਿਹੜਾ ਇਹ ਹੈਗਾ ਜੀ ਅਲਫਾ ਦਾ ਪ੍ਰੋ ਸ਼ਾਟ।
ਬਹਿ ਜਾਓ ਵੀਰ ਜੀ, ਬਹਿ ਕੇ ਵਿਊ ਵੱਧ ਵਧੀਆ ਆਊ ਜੀ।
ਹਾਂਜੀ।
ਸੋਹਣਿਓ, ਆ ਹੈਗਾ ਸਾਰਾ ਇਹਦਾ ਕੰਪਿਊਟਰ ਸਿਸਟਮ। ਆਹ ਜਗਾੜ ਆ ਜਿਹੜਾ ਤਰਕੰਡੀ ਤੇ ਲੱਗਦਾ, ਆਹ ਜਿਹੜਾ ਹੈਗਾ ਇਹ ਲੱਗਦਾ ਆਪਣਾ ਉਹਦੇ ਤੇ ਕਰਾਹ ਤੇ ਲੱਗਦਾ।
ਕਰਾਹ ਤੇ ਲੱਗਦਾ ਜੀ।
ਆਹ ਮੋਡਿਊਲ ਆ ਜਿਹੜਾ tractor ਤੇ ਲੱਗਦਾ। ਹਾਂਜੀ ਵੀਰੇ, ਦੱਸੋ ਜੀ ਇਹਦੇ ਬਾਰੇ ਕੀ ਕੀ ਇਹਦੀਆਂ ਖਾਸੀਅਤਾਂ ਕੀ ਨੇ? ਮਤਲਬ ਮੇਰਾ ਕਹਿਣ ਤੋਂ ਭਾਵ ਆ ਵੀ ਅਗਲਾ ਘੁੰਮਣ ਐਗਰੋਟੈਕ ਤੇ ਹੀ ਕਿਉਂ ਆਵੇ?
ਦੇਖੋ ਬਾਈ ਜੀ, ਪਹਿਲੀ ਗੱਲ ਤਾਂ ਹੈਗੀ ਆਪਾਂ ਟਰਾਂਸਮੀਟਰ ਤੋਂ ਸ਼ੁਰੂ ਕਰ ਲਈਏ।
ਹਾਂਜੀ ਹਾਂਜੀ।
ਕਿ ਟਰਾਂਸਮੀਟਰ ਤਰਕੰਡੀ ਤੇ ਲੱਗਦੇ ਜੀ।
ਹਾਂਜੀ।
ਠੀਕ ਹੈ ਬਾਈ ਜੀ। ਇਹ ਜਿਹੜਾ ਸੋਕੀਆ ਹੈਗਾ ਇਹ ਜਾਪਾਨ ਦਾ ਬਣਿਆ ਹੋਇਆ,
ਮੇਡ ਇਨ ਜਾਪਾਨ ਹੈ ਜੀ। ਇਹਦਾ ਕੀ ਨਾਮ ਦੱਸਿਆ? ਸੋਕੀਆ।
ਸੋਕੀਆ।
ਠੀਕ ਹੈ ਜੀ।
ਸੋਕੀਆ ਹੋ ਗਿਆ, ਟੌਪਕਨ ਹੋ ਗਿਆ, ਸਿਸਟਰ ਕੰਸਰਨ ਨੇ, ਦੋਨਾਂ ਚੋਂ ਕੋਈ ਮਰਜ਼ੀ ਟਰਾਂਸਮੀਟਰ ਲੈ ਸਕਦਾ ਜੀ ਬੰਦਾ, ਇੱਕੋ ਹੀ ਚੀਜ਼ ਹੋਊਗੀ, ਜਾਪਾਨ ਦੇ ਬਣੇ ਹੁੰਦੇ ਨੇ।
ਠੀਕ ਹੈ ਜੀ। ਆਹ ਵਾਲਾ ਜੀ?
ਇਹ ਹੈਗਾ ਜੀ ਅਲਫਾ ਦਾ, ਇਹ USA ਬਣਿਆ ਹੁੰਦਾ।
ਇਹਦਾ ਮੈਂ ਬਹੁਤ ਨਾਮ ਸੁਣਿਆ ਜੀ ਅਲਫਾ।
ਇਹ ਲਾ ਲਓ ਜੀ ਵੀ ਹਾਂ, ਜਦੋਂ ਦਾ ਕੰਮ ਆਪਣਾ ਸ਼ੁਰੂ ਹੋਇਆ ਇੰਡੀਆ ਦੇ ਵਿੱਚ ਲੇਜ਼ਰ ਲੈਵਲਿੰਗ ਦਾ, ਤਾਂ ਉਦੋਂ ਦਾ ਇਹ ਸ਼ੁਰੂ ਹੋਇਆ, ਸਰਤਾਜ ਲਾ ਲਓ ਜੀ।
ਹਾਂਜੀ, ਠੀਕ ਹੈ ਜੀ।
ਵੀ ਹਾਂ, ਇਹਨੇ ਸ਼ੁਰੂਆਤ ਕਰਾਈ ਹੈ ਜੀ ਆਪਣੇ ਲੇਜ਼ਰ ਲੈਵਲਿੰਗ ਦੇ ਵਿੱਚ ਤੇ ਅੱਜ ਅਜੇ ਤੱਕ ਕਾਇਮ ਹੈ।
ਠੀਕ ਹੈ ਜੀ।
ਵਧੀਆ ਕਾਇਮ ਹੈ ਜੀ, ਸੁਧਾਰ ਕੀਤੇ ਗਏ ਨੇ ਟਾਈਮ ਟੂ ਟਾਈਮ ਜਿਹੜੇ ਚਾਹੀਦੇ ਸੀਗੇ, ਤਾਂ ਕਰਕੇ ਵਧੀਆ ਚੱਲ ਰਹੇ।
ਠੀਕ ਹੈ ਜੀ। ਠੀਕ ਹੈ ਜੀ।
ਜਿਹੜਾ ਹੈਗਾ ਜੀ ਬਾਈ ਜੀ, ਇਹ ਦੋਨੋਂ ਦੀ ਰੇਂਜ ਹੈਗੀ ਹੈ 1200 ਮੀਟਰ ਰੇਂਜ ਹੁੰਦੀ ਹੈ ਜੀ।
1200 ਮੀਟਰ ਕਿੱਲਿਆਂ ਦੀ ਵਾਹੀ ਜੀ ਦੱਸ ਦਿਓ ਮਾੜੀ ਰਫਲੀ।
ਲਾ ਲਓ ਵੀ ਹਾਂ 7-8 ਕਿੱਲੇ ਹੋ ਜਾਣਗੇ।
7-8 ਕਿੱਲੇ। ਠੀਕ ਹੈ ਜੀ।
ਠੀਕ ਹੈ।
ਇਹਨਾਂ ਦੋਨਾਂ ਹੀ ਸੇਮ ਹੈ ਜੀ?
ਸੇਮ ਰੇਂਜ ਹੈ।
ਠੀਕ ਹੈ ਜੀ।
ਠੀਕ ਹੈ ਜੀ।
ਇੱਕ ਜਿਹੜਾ ਕਹਿੰਦੇ ਨੇ ਵੀ ਸਿੱਟਣ ਟੁੱਟਣ ਨਾਲ ਹਿੱਲ ਹਿੱਲ ਕੇ, ਉਹ ਮਾੜੀ ਜਿਹੀ ਜਾਣਕਾਰੀ ਦਿਓ ਵੀਰਾ ਜੀ ਇਹਨਾਂ ਦੀ, ਜਦੋਂ ਆਪਾਂ ਕੈਰੀ ਕਰਦੇ ਹਾਂ।
ਡਿੱਗੂਗਾ, ਬ੍ਰੇਕੇਬਲ ਹੈਗੇ, ਇਹਦੀ ਕੈਲੀਬ੍ਰੇਸ਼ਨ ਆਊਟ ਹੋ ਜਾਂਦੀ ਹੈ। ਕੈਲੀਬ੍ਰੇਸ਼ਨ ਦਾ ਹੀ ਖੇਡ ਹੁੰਦਾ ਜੀ ਲੈਵਲਿੰਗ ਦੇ।
ਨਹੀਂ ਪਤਾ ਵੀਰ ਜੀ ਕੀ ਹੈ, ਇੱਕ ਬੰਦੇ ਐ ਕਹੀ ਜਾਂਦੇ ਨੇ ਵੀ ਉਹ ਮਾਰਿਆ ਚੱਕ ਕੇ ਭਗਾ ਕੇ, ਐ ਮਾਰਿਆ ਚੱਕ ਕੇ, ਇਹਨੂੰ ਕੁਝ ਨਹੀਂ ਹੁੰਦਾ। ਉਹਦੇ ਬਾਰੇ ਮਾੜੀ ਜਿਹੀ ਜਾਣਕਾਰੀ ਦਿਓ ਵੀ ਇਹਦੀ ਟੇਕ ਕੇਅਰ ਕਰਨੀ ਕਿਵੇਂ।
ਦੇਖੋ ਜੀ, ਟੇਕ ਕੇਅਰ ਆਪਾਂ ਨੂੰ ਕਰਨੀ ਚਾਹੀਦੀ ਹੈ। ਜਦੋਂ ਆਪਾਂ ਫਿੱਟ ਕਰਦੇ ਹਾਂ ਤਰਕੰਡੀ ਤੇ, ਤਾਂ ਕੋਸ਼ਿਸ਼ ਕਰੋ ਵੀ ਹਾਂ ਬਿਲਕੁਲ ਲੈਵਲ ਤੇ ਜਾ ਕੇ ਇਹ ਸੈੱਟ ਹੋਵੇ, ਔਨ ਕੀਤਾ ਜਾਵੇ।
ਹਾਂਜੀ, ਠੀਕ ਹੈ ਜੀ।
ਜਦੋਂ ਤਾਰਦੇ ਆ ਤਾਂ ਸਹੀ ਤਰੀਕੇ ਨਾਲ ਤਾਰਿਆ ਜਾਵੇ। ਉਹਦੇ ਨਾਲ ਦਿੱਕਤ ਆਉਂਦੀ ਹੁੰਦੀ ਸੀਗੀ ਵੀ ਹਾਂ tractor ਤੇ ਜਾਂ ਟਾਇਰਾਂ ਤੇ ਚੜ੍ਹ ਕੇ ਉੱਤੇ ਲਾ ਕੇ ਹੀ ਔਨ ਕਰਨਾ ਔਖਾ ਹੁੰਦਾ ਸੀਗਾ। ਰਿਮੋਟ ਦੇਣ ਲੱਗ ਗਏ ਜੀ ਆਪਾਂ ਨਾਲ।
ਅੱਛਾ ਜੀ, ਰਿਮੋਟ ਸਿਸਟਮ ਲਾਤਾ।
ਇਹ ਰਿਮੋਟ ਹੋ ਗਿਆ ਜੀ, ਥੱਲੋਂ ਹੀ ਬੰਦਾ ਬੰਦ ਕਰ ਲੂਗਾ, ਥੱਲੋਂ ਹੀ ਚਲਾ ਲੂਗਾ ਜਦੋਂ ਲੋੜ ਹੈਗੀ।
ਵਾਹ ਜੀ।
ਜਿਵੇਂ ਕਿਸੇ ਨੇ ਚਾਹ ਪਾਣੀ ਛਕਣਾ, ਆਪਣਾ ਬੈਠਣਾ, ਆਰਾਮ ਕਰਨਾ ਦੋ ਘੜੀ, ਤਾਂ ਉਹ ਬੰਦਾ ਉੱਥੋਂ ਹੀ ਬੰਦ ਕਰ ਸਕਦਾ, ਚਲਾ ਸਕਦਾ ਜੀ।
ਠੀਕ ਹੈ ਜੀ।
ਠੀਕ ਹੈ ਜੀ। ਦੂਸਰੀ ਗੱਲ ਆ ਗਈ, ਪਹਿਲੇ ਜਿਹੜੇ ਇਹ ਸਿਸਟਮ ਹੁੰਦੇ ਸੀਗੇ ਉਹਨਾਂ 'ਚ ਢਲਾਣ ਦਾ ਕੰਮ ਨਹੀਂ ਸੀ ਹੁੰਦਾ ਹੈਗਾ।
ਹਾਂਜੀ।
ਇਹਦੇ ਵਿੱਚ ਆਪਾਂ ਢਲਾਣ ਦੇ ਸਕਦੇ ਹਾਂ।
ਜਿਵੇਂ ਆ ਔਨ ਦੇ ਨਾਲ ਹੈਗੇ ਮੈਨੂਅਲ, MANU, ਇਹ ਮੈਨੂਅਲ ਹੈਗੇ।
ਅੱਛਾ ਜੀ। ਹਾਂਜੀ। ਹਾਂਜੀ।
ਮੈਨੂਅਲ ਦੇ ਵਿੱਚ ਆਪਾਂ ਇਹ ਸਲੋਪ ਜਿਹੜਾ ਲਿਖਿਆ ਹੋਇਆ ਹੈ, ਸਲੋਪ ਕਿੱਧਰ ਨੂੰ ਪਾਣੀ ਹੈ ਆਪਾਂ ਨੇ, ਜਿੱਥੇ ਆਪਾਂ ਬੈਠੇ ਆ ਇਹ ਤੋਂ ਸੱਜੇ ਪਾਸੇ ਨੂੰ ਪਾਣੀ, ਇਹ ਤੋਂ ਖੱਬੇ ਪਾਸੇ ਨੂੰ ਪਾਣੀ ਹੈ, ਉਹ ਚੀਜ਼ ਹੈਗੀ ਹੈ।
ਮੈਂ ਸਮਝ ਗਿਆ। ਢਲਾਣ ਬਣਾ ਸਕਦੇ ਆ, ਜਾਣੀ ਇੱਕ ਪਾਸਿਓਂ ਖੇਤ ਉੱਚਾ ਹੋ ਜੂ, ਦੂਜੇ ਪਾਸਿਓਂ ਨੀਵਾਂ ਹੋ ਜੂ।
ਹਾਂਜੀ, ਬਿਲਕੁਲ, ਗਰਾਊਂਡ ਦੇ ਵਿੱਚ ਜਿਵੇਂ ਲੋਡ ਪੈ ਜਾਂਦੀ ਹੈ ਜੀ ਢਲਾਣ ਦੀ, ਉਹ ਚੀਜ਼ ਦੇ ਵਿੱਚ ਵਰਤ ਸਕਦੇ।
ਠੀਕ ਹੈ ਜੀ। ਜਿਵੇਂ ਵਿਦੇਸ਼ਾਂ 'ਚ ਕਰਦੇ ਨੇ ਲੋਕ।
ਬਿਲਕੁਲ ਬਿਲਕੁਲ ਜੀ।
ਹਾਂਜੀ।
ਤੇ ਦੂਸਰਾ ਹੈਗਾ ਜੀ ਇਹਦੇ ਵਿੱਚ ਹਾਈ ਅਲਰਟ। ਹਾਈ ਅਲਰਟ ਦੇ ਨਾਲ ਕੀ ਹੁੰਦਾ ਹੈ ਵੀ ਹਾਂ, ਜਿਵੇਂ ਹਵਾ ਵਗੈਰਾ ਚੱਲਣ ਲੱਗ ਜਾਂਦੀ ਹੈ, ਆਪਾਂ ਨੇ ਕੰਮ ਛੇਤੀ ਨਿਬੇੜਨਾ ਹੁੰਦਾ ਹੈ, ਠੀਕ ਹੈ ਨਾ ਜੀ, ਤਾਂ ਹਾਈ ਅਲਰਟ ਚਲਾ ਕੇ ਇਹ ਜਿਵੇਂ ਮਾੜੀ ਮੋਟੀ ਹਵਾ ਜਿਵੇਂ ਚੱਲਦੀ ਹੈ ਤਾਂ ਬੰਦ ਨਹੀਂ ਹੁੰਦਾ ਹੈਗਾ, ਚੱਲੀ ਜਾਊਗਾ।
ਹਾਂਜੀ। ਹਾਂਜੀ। ਠੀਕ ਹੈ ਜੀ।
ਠੀਕ ਹੈ ਜੀ, ਉਹੀ ਸਿਸਟਮ ਇਹਦੇ ਵਿੱਚ ਹੈਗੇ। ਔਨ ਕਰਨ ਨੂੰ ਇਹ ਹੈਗੇ ਜੀ, ਜੇ ਆਪਾਂ ਢਲਾਣ ਪਾਣੀ ਹੈ ਮੈਨੂਅਲ ਤੋਂ ਉੱਪਰ ਨੀਚੇ ਵਾਲੀ ਇਹ ਢਲਾਣ ਹੋਊਗੀ ਜੀ।
ਹਾਂਜੀ।
ਜੇ ਵਿੰਡੀ ਮੋਡ ਹੈ, ਆਹ ਵਿੰਡੀ ਮੋਡ ਹੈਗਾ ਜੀ, ਇਹਦੇ ਨਾਲ RPM ਵੱਧ ਜਾਂਦੇ ਨੇ ਇਹਨਾਂ ਦੇ।
ਠੀਕ ਹੈ ਜੀ।
ਵਿੰਡੀ ਮੋਡ ਤੇ ਕਰਨ ਨਾਲ RPM ਵੱਧ ਜਾਂਦੇ ਨੇ। ਠੀਕ ਹੈ ਜੀ।
ਠੀਕ ਹੈ ਜੀ। ਇਹਨਾਂ ਦਾ ਬਾਈ ਜੀ ਭੌ ਭੰਨ ਤਾਂ ਬਰਾਬਰ ਜਿਹੀ ਆ, ਜਾਣੀ ਮਤਲਬ ਤੁਸੀਂ ਇਹਦੇ ਔਰ ਇਹਦੇ 'ਚ ਮਾੜਾ ਜਿਹਾ ਫਰਕ ਦੱਸ ਦਿਓ ਵੀ ਆਹ ਕੀ ਚੀਜ਼ ਆ ਜਾਂ ਇਹ ਕੀ ਚੀਜ਼ ਹੈ, ਇਹਨਾਂ ਦਾ ਕਿੰਨਾ ਕੁ ਫਰਕ ਹੈਗਾ?
ਜਿਵੇਂ ਇਹ ਅਲਫਾ ਹੈਗੇ ਜੀ, ਤੁਸੀਂ ਕਿਵੇਂ ਕਹਿ ਰਹੇ ਹੋ ਦੱਸੋ?
ਮਤਲਬ ਇਹ ਕੀਮਤ ਵਾਈਜ਼, ਇਹਨਾਂ ਦੀਆਂ ਸਹੂਲਤਾਂ ਵਾਈਜ਼ ਫਰਕ ਕੀ ਹੈ ਇਹਨਾਂ 'ਚ?
ਦੇਖੋ ਜੀ, ਰੇਟ ਦੇ ਵਿੱਚ ਕੋਈ ਫਰਕ ਨਹੀਂ ਹੈਗਾ।
ਠੀਕ ਹੈ ਜੀ।
ਜਿਹੜਾ ਰੇਟ ਦਾ ਫਰਕ ਪੈਣਾ ਜੀ ਉਹ
ਅੱਛਾ, ਇਹਦੇ ਨਾਲ ਰਿਮੋਟ ਆਉਂਦਾ ਜੀ?
ਇਹਦੇ ਨਾਲ ਵੀ ਰਿਮੋਟ ਆਉਂਦਾ ਜੀ।
ਠੀਕ ਹੈ ਜੀ।
ਹਾਂਜੀ, ਇਹਦੇ ਵਿੱਚ ਕੀਮਤਾਂ ਦਾ, ਟਰਾਂਸਮੀਟਰ ਦਾ ਕੋਈ ਨਹੀਂ ਫਰਕ ਹੈਗਾ, ਫਰਕ ਹੈਗਾ ਸਿਰਫ ਤੇ ਸਿਰਫ ਬਕਟ ਦਾ ਹੀ, ਜਿਹੜੀ ਆਪਣੀ ਸਪੋਰਟਸ ਪਲੱਸ ਮਾਡਲ ਹੈ ਜਾਂ ਰੋਵਰ ਮਾਡਲ ਹੈ।
ਠੀਕ ਹੈ ਜੀ। ਜਾਣੀ ਬੰਦਾ ਜ਼ਿਮੀਦਾਰ ਕੋਈ ਵੀ ਇਹਨਾਂ ਦੇ ਵਿੱਚੋਂ ਲੈ ਸਕਦਾ, ਚੂਜ਼ ਕਰ ਸਕਦਾ, ਰੇਟ ਸੇਮ ਰਹੂਗਾ।
ਹਾਂਜੀ, ਰੇਟ ਸੇਮ ਰਹੂਗਾ ਜੀ।
ਵੱਖੋ ਵੱਖਰੀਆਂ ਕੰਪਨੀਆਂ ਨੇ, ਜਿਵੇਂ ਸੈਮਸੰਗ, ਆਈਫੋਨ ਜੋ ਵੀ ਹੋ ਗਿਆ।
ਹਾਂਜੀ ਹਾਂਜੀ, ਠੀਕ ਹੈ ਜੀ।
ਠੀਕ ਹੈ ਜੀ।
ਹੁਣ ਇਹਦੇ ਤੇ ਆ ਜੀ, ਇਹਦੇ ਨਾਲ ਦੇਖੋ ਇਹ ਹੈਗਾ ਜੀ ਆਪਣਾ GAT platinum system.
ਹੁਣ ਇਹਨਾਂ ਦਾ ਦੱਸੋ ਜੀ ਮਾੜਾ ਜਿਹਾ। ਠੀਕ ਹੈ ਜੀ।
ਠੀਕ ਹੈ ਜੀ, ਇਹ ਹੈਗਾ ਜੀ ਸਿੱਧਾ ਸਾਦਾ ਵੀ ਹਾਂ ਸਿੰਪਲ ਸਿਸਟਮ ਹੈ, ਕੋਈ ਬਹੁਤਾ ਢਕਵੰਜ ਨਹੀਂ ਹੈਗਾ।
ਹਾਂਜੀ।
ਅਗਲਾ ਕਹਿੰਦਾ ਵੀ ਮੈਨੂੰ ਤਾਂ ਸਿੱਧਾ ਚਾਹੀਦਾ ਉਹ ਚੀਜ਼ ਵਾਸਤੇ, ਜਿਹੜੇ ਬੰਦੇ ਨੂੰ ਉਹ ਚੀਜ਼ ਪਸੰਦ ਹੈ।
ਹਾਂਜੀ।
ਠੀਕ ਹੈ ਜੀ, ਇਹਦੇ ਵਿੱਚ ਟਾਈਮ ਆਉਂਦਾ, ਜਦੋਂ ਚੱਲ ਗਿਆ ਰੀਸੈਟ ਕਰ ਸਕਦੇ ਹਾਂ ਜਦੋਂ ਆਪਾਂ ਦੁਬਾਰਾ ਚਲਾਉਣਾ।
ਠੀਕ ਹੈ। ਠੀਕ ਹੈ ਜੀ। ਠੀਕ ਹੈ ਜੀ।
ਠੀਕ ਹੈ ਜੀ।
ਠੀਕ ਹੈ ਜੀ।
ਔਨ ਆਫ ਲਈ ਮੇਨ ਇਹ ਕੀ ਹੁੰਦਾ, ਜਦੋਂ ਆਪਾਂ tractor ਸਟਾਰਟ ਕਰਦੇ ਹਾਂ ਕਈ ਵਾਰੀ ਕਰੰਟ ਵੱਧ ਘੱਟ ਆ ਜਾਂਦਾ, ਉਹਦੇ ਨਾਲ ਇਹਨਾਂ ਦੀ ਪਲੇਟ 'ਚ ਦਿੱਕਤ ਆ ਜਾਂਦੀ ਹੈ, ਸੜ ਜਾਂਦੀਆਂ ਨੇ ਜਾਂ ਸੌਫਟਵੇਅਰ ਖਰਾਬ ਹੋ ਜਾਂਦਾ, ਉਹਦੇ ਕਰਕੇ ਮੇਨ ਅਲੱਗ ਤੋਂ ਔਨ ਆਫ ਸਵਿਚ ਹੋ ਗਈ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਉਸ ਤੋਂ ਬਾਅਦ ਔਨ ਕਰਦੇ ਹਾਂ ਜੀ, ਔਨ ਤੋਂ ਬਾਅਦ 'ਚ ਆਟੋ ਮੈਨੂਅਲ ਹੈਗੇ, ਉਹਦੇ ਨਾਲ ਜਿਵੇਂ ਵੀ ਹਾਂ ਆਪਾਂ ਜਿੱਥੇ ਲੌਕ ਲਾਣੇ ਜੀ।
ਹਾਂਜੀ। ਠੀਕ ਹੈ ਜੀ।
ਠੀਕ ਹੈ ਜੀ, ਇਹ ਤੇ ਇਹ ਦੋਨੋਂ ਇਕੱਠੇ ਹੁੰਦੇ ਨੇ ਜੀ, ਇਹਨਾਂ ਦਾ ਇੱਕ ਸੈੱਟ ਹੈ।
ਠੀਕ ਹੈ ਜੀ।
ਠੀਕ ਹੈ ਜੀ, ਇਹਦੇ ਵਿੱਚ ਕੋਈ ਟੱਚ ਸਿਸਟਮ ਨਹੀਂ, ਅਪ ਡਾਊਨ ਨੂੰ ਆਹ ਬਟਨ ਹੈਗੇ, ਸਿੰਪਲ ਤਿੰਨ ਤਾਰਾਂ ਲੱਗਦੀਆਂ ਜਿਹੜੀਆਂ ਸਾਰਿਆਂ 'ਚ ਲੱਗਣੀਆਂ ਹੀ ਨੇ ਜੀ।
ਠੀਕ ਹੈ ਜੀ। ਠੀਕ ਹੈ ਜੀ।
ਠੀਕ ਹੈ ਜੀ, ਇਸ ਤੋਂ ਬਾਅਦ ਚ ਆ ਗਿਆ ਹੈਗਾ ਜੀ ਆਪਣਾ GAT।
ਹਾਂਜੀ ਵੀਰੇ ਜੀ।
ਹਾਂਜੀ, ਇਹ ਹੈਗੀ GAT ultra model.
ਠੀਕ ਹੈ ਜੀ।
ਇਹਦੇ ਵਿੱਚ ਥੋੜ੍ਹੇ ਜਿਹੇ ਫੰਕਸ਼ਨਾਂ ਦਾ ਵੱਧ ਹੈਗਾ ਜੀ, ਜਿਵੇਂ ਟਾਈਮ ਇਹਦੇ ਵਿੱਚ ਵੀ ਆਊਗਾ, ਰੀਸੈਟ ਆਪਾਂ ਕਰ ਸਕਦੇ ਹੈਗੇ ਜੀ।
ਹਾਂਜੀ। ਹਾਂਜੀ।
ਦੂਸਰਾ ਜਿਵੇਂ ਕਈ ਵਾਰੀ ਬਟਨ ਨਾ ਚੱਲਦੇ ਚੱਲਦੇ ਖਰਾਬ ਹੋ ਜਾਂਦੇ, ਅਪ ਡਾਊਨ ਵਾਲਾ ਬਟਨ ਜਿਹੜਾ ਹੁੰਦਾ, ਇਹ ਨਾਲ ਟੱਚ ਵਾਲਾ ਵੀ ਸਿਸਟਮ ਦੇਤਾ ਜੀ ਆਪਾਂ ਨੇ।
ਹਾਂਜੀ। ਠੀਕ ਹੈ ਜੀ।
ਠੀਕ ਹੈ ਜੀ, ਇੱਕ ਹੋਰ ਪ੍ਰੋਵੀਜ਼ਨ ਹੈਗੀ ਹੈ, ਦੇਖੋ ਇੱਥੇ ਤੁਸੀਂ ਇੱਥੇ ਰਿਮੋਟ ਲਿਖਿਆ ਹੋਇਆ, ਇਹਦੇ ਵਿੱਚ ਆਪਣਾ ਐਕਸਟਰਾ ਰਿਮੋਟ ਲੱਗ ਜਾਂਦਾ, ਉਹਦੇ 'ਚ ਵੀ ਅਪ ਡਾਊਨ ਵਾਲੇ ਸਿਸਟਮ ਹੋ ਸਕਦੇ।
ਰਿਮੋਟ ਲਿਖਿਆ ਹੋਇਆ ਜੀ। ਹਾਂਜੀ। ਠੀਕ ਹੈ ਜੀ।
ਠੀਕ ਹੈ ਜੀ, ਇੱਕ ਜਿਵੇਂ ਕਈ ਵਾਰੀ ਕੋਈ ਲੈਵਲਰ ਚਲਾਉਣ ਵਾਲਾ ਬੰਦਾ ਦੂਰ ਦੁਰਾਡੇ ਗਿਆ ਹੁੰਦਾ ਜਾਂ ਬਿਜਲੀ ਨਹੀਂ ਹੁੰਦੀ ਹੈਗੀ, ਤਾਂ ਇੱਥੇ ਬੈਟਰੀ ਚਾਰਜ ਦਾ ਵੀ ਸਿਸਟਮ ਹੈਗਾ, ਇਹਦੇ 'ਚ ਹੀ ਲੀਡ ਲਾ ਕੇ ਬੈਟਰੀ ਚਾਰਜ ਕਰ ਸਕਦੇ ਆ।
ਅੱਛਾ, ਨਾਲੋਂ ਨਾਲ ਬੈਟਰੀ ਵੀ ਚਾਰਜ ਹੋ ਅੱਛਾ, ਆ ਇਹਦਾ ਬਾਈ ਜੀ?
ਹਾਂਜੀ, ਇਹ ਚੀਜ਼ ਦਾ। ਇਹਦਾ ਸਿੰਪਲ ਸਿਸਟਮ ਹੈਗਾ ਜੀ, ਇਹ GAT platinum ਹੈਗਾ, ਠੀਕ ਹੈ ਨਾ ਜੀ? ਇਹਦੇ 'ਚ ਤਿੰਨ ਤਾਰਾਂ ਸਿੱਧੀਆਂ ਲੱਗਦੀਆਂ ਨੇ। ਇਹਦੇ 'ਚ ਆਪਾਂ ਮਤਲਬ ਕੋਈ ਕੰਪਲਿਕੇਸ਼ਨ ਨਹੀਂ ਰੱਖਿਆ ਹੈਗਾ, ਸਿੰਪਲ ਮਾਡਲ ਹੈ।
ਜਿਵੇਂ ਮੰਨੋ ਆਮ ਹਰ ਬੰਦਾ ਓਨਾ ਕ੍ਰਿਟੀਕਲ ਚੀਜ਼ ਨੂੰ ਨਹੀਂ ਸਮਝਦਾ।
ਨਹੀਂ ਸਮਝ ਸਕਦਾ।
ਕਹਿਣ ਤੋਂ ਭਾਵ ਸੋਹਣਿਓ, ਜਿਹੜਾ ਜਮਾ ਸਿੰਪਲ ਸਿਸਟਮ ਆ, ਆਮ ਮੇਰੇ ਵਰਗਾ ਅਨਪੜ੍ਹ ਦੇਸੀ ਆਦਮੀ ਵੀ ਇਹਨੂੰ ਆਪਰੇਟ ਕਰ ਸਕਦਾ। ਆਹ ਕਹਿ ਲਓ ਵੀ ਥੋੜਾ ਜਿਹਾ ਯੰਗਸਟਰ ਜਿਹੜੇ ਪੜ੍ਹੇ ਲਿਖੇ ਨੇ, ਜ਼ਿਆਦਾ ਖੂਬਸੂਰਤ ਚੀਜ਼ ਬਣਾਤੀ।
ਹੋਰ ਇਹਦੇ ਬਾਰੇ ਮੈਂ ਜਿਹੜਾ ਤੁਹਾਨੂੰ ਦੱਸ ਸਕਦਾ ਹਾਂ ਵੀ ਹਾਂ, ਦੋਨੋਂ ਹੀ ਸਿਸਟਮ ਨੇ ਜਿਹੜੇ ਵੱਡੀਆਂ ਤਾਰਾਂ ਦੇ ਵਿੱਚ ਥੱਲੇ ਵੀ ਚੱਲਦੇ ਨੇ ਬਿਨਾਂ ਕੋਈ ਦਿੱਕਤ ਤੋਂ ਹੀ।
ਠੀਕ ਹੈ ਜੀ।
ਕਿਉਂਕਿ ਇਹ ਬੜੀ ਨਾ ਪਰੇਸ਼ਾਨੀ ਹੁੰਦੀ ਹੈ।
ਉਹ ਥੋੜੀ ਜਿਹੀ ਮਿੱਥ ਵੀ ਬਣਾਏ ਹੋਏ ਨੇ ਵੀ ਬੜੀ ਤਾਰ ਹੇਠਾਂ ਦੀ ਐ ਹੋ ਗਿਆ ਜਾਂ ਮੈਨੂੰ ਉਹਦੇ ਬਾਰੇ ਵੀ ਮਾੜੀ ਜਿਹੀ ਯਾਰ ਕਰੋ ਜਾਣਕਾਰੀ ਵੀ ਵਾਕਈ ਕੋਈ ਗੱਲ ਹੈ ਵੀ ਆ ਉਹ।
ਦੇਖੋ ਬਾਈ ਜੀ, ਪਹਿਲਾਂ ਜਿਹੜੇ ਸਿਸਟਮ ਹੁੰਦੇ ਸੀਗੇ ਉਹਨਾਂ ਦੇ ਵਿੱਚ ਕਿੰਨੇ ਜਿਵੇਂ ਆ ਰਿਸੀਵਰ ਦਾ ਕੰਮ ਹੁੰਦਾ ਹੈ, ਰਿਸੀਵਰ ਨਹੀਂ ਉਹਦੇ ਥੱਲੇ ਚੱਲਣਾ ਹੁੰਦਾ ਹੈ, ਉਹ ਇੱਕ ਤਾਂ ਟਰਾਂਸਮੀਟਰ ਤਾਰਾਂ ਦੇ ਥੱਲੇ ਨਹੀਂ ਲੱਗਿਆ ਹੋਣਾ ਚਾਹੀਦਾ।
ਹਾਂਜੀ।
ਪਹਿਲੀ ਗੱਲ। ਦੂਸਰਾ, ਇਹਦੇ ਵਿੱਚ ਹੁਣ ਨਾ ਬੜੀਆਂ ਤਬਦੀਲੀਆਂ ਹੋ ਗਈਆਂ, ਜਿਵੇਂ ਸੁਧਾਰ ਆ ਗਏ, ਡਾਇਓਡ ਵਗੈਰਾ ਹੁੰਦੇ ਨੇ ਜਿਹੜੇ, IC ਵਗੈਰਾ ਹੁੰਦੇ ਨੇ, ਉਹ ਉਸ ਹਿਸਾਬ ਨਾਲ ਲੱਗਣ ਲੱਗ ਗਏ ਵੀ ਹਾਂ, ਰੁਕਾਵਟ ਹੀ ਨਹੀਂ ਆਉਂਦੀ ਹੈਗੀ, ਲਗਾਤਾਰ ਚੱਲਦੇ ਹੀ, ਖੜਦਾ ਨਹੀਂ ਹੈ।
ਸੁਧਾਰ ਆ ਗਏ ਜੀ। ਸੁਧਾਰ ਕਰਤਾ ਬਸ। ਕਹਿਣ ਤੋਂ ਭਾਵ ਵੀ ਜਿਹੜਾ ਉਹ ਜੁਗਾੜ ਆ, ਉਹਦੇ ਤਾਰਾਂ ਦੇ ਥੱਲੇ ਨਾ ਲਾਓ, ਬਸ ਇੰਨੀ ਕੁ ਕੰਡੀਸ਼ਨ।
ਬਿਲਕੁਲ।
ਇੱਕ ਮੇਰਾ ਵੀਰ ਬਣ ਕੇ ਇਹਦੀ ਜ਼ਰੂਰ ਜਾਣਕਾਰੀ ਦਿਓ, ਕਿਉਂਕਿ ਆਪਣਾ ਚੈਨਲ ਆ ਥੋੜਾ ਜਿਹਾ ਹੋਰ ਤਰ੍ਹਾਂ ਦਾ, ਵੀ ਲੋਕ ਭਗਾ ਭਗੂ ਜੇ ਮਾਰੀ ਜਾਂਦੇ ਨੇ, ਵੀ ਇਹਦੀ ਸਾਂਭ ਸੰਭਾਲ ਜ਼ਰੂਰੀ ਹੈ ਜਾਂ ਨਹੀਂ?
ਦੇਖੋ ਬਾਈ ਜੀ, ਆਪਾਂ ਨੇ ਚਾਹੇ tractor ਚਲਾਉਣਾ, ਚਾਹੇ ਗੱਡੀ ਚਲਾਉਣੀ, ਕੋਈ ਮਰਜ਼ੀ ਚਲਾਉਣੀ ਹੈ, ਸਾਂਭ ਸੰਭਾਲ ਕਰਨੀ ਬਹੁਤ ਜ਼ਰੂਰੀ ਹੈ।
ਸਿਆਣੀ ਗੱਲ ਹੈ ਜੀ, ਬਿਲਕੁਲ।
ਠੀਕ ਹੈ ਬਾਈ ਜੀ। ਇਹ ਜਿਹੜੇ ਦੋਨੋਂ ਹੀ ਸਿਸਟਮ ਨੇ, ਕੋਈ ਵੀ ਸਿਸਟਮ ਹੈ, ਆਪਾਂ ਕਿਸੇ ਦਾ ਨਾਂ ਨਹੀਂ ਲੈਂਦਾ, ਆਪਾਂ ਤਾਂ ਜਿਹੜੀ ਚੀਜ਼ ਆਪਣੀ ਵੇਚਦੇ ਹਾਂ ਉਹਦੇ ਬਾਰੇ ਦੱਸ ਸਕਦੇ ਹਾਂ।
ਬਿਲਕੁਲ ਜੀ, ਬਿਲਕੁਲ।
ਠੀਕ ਹੈ ਬਾਈ ਜੀ, ਇਹਨਾਂ ਦੀ ਸਾਂਭ ਸੰਭਾਲ ਬਹੁਤ ਜ਼ਰੂਰੀ ਹੈ। 350 ਘੰਟਾ ਜਿਵੇਂ tractor ਦੀ ਆਪਣੀ ਸਰਵਿਸ ਹੁੰਦੀ ਹੈ, ਇਹਦੀ ਵੀ ਸਰਵਿਸ ਹੋਣੀ ਜ਼ਰੂਰੀ ਹੈ।
ਬਿਲਕੁਲ, ਬਿਲਕੁਲ।
ਠੀਕ ਹੈ ਜੀ, ਜਦੋਂ ਚੱਕਣਾ ਧਰਨਾ ਹੈ, ਬੜੇ ਸਾਂਭ ਸੰਭਾਲ ਨਾਲ, ਕੇਅਰ ਨਾਲ।
ਉਦੋਂ ਵੀ ਕੇਅਰ
ਇੱਕ ਹੋਰ ਜਿਹੜਾ ਬਹੁਤ ਜ਼ਰੂਰੀ ਜਿਹੜਾ ਅਸੀਂ ਦੱਸਣਾ ਚਾਹਾਂਗੇ ਤੁਹਾਡੇ ਮਾਧਿਅਮ ਦੇ ਰਾਹੀਂ, ਕਦੇ ਵੀ ਟਰਾਂਸਮੀਟਰ ਨੂੰ ਪਿਛਲੇ ਟੂਲ 'ਚ ਨਹੀਂ ਰੱਖਣਾ ਹੈਗਾ।
ਵਾਹ ਜੀ ਵਾਹ। ਆਹ ਸੁਣਿਓ ਬਾਈ ਜੀ, ਗੱਲ ਧਿਆਨ ਨਾਲ ਨੋਟ ਕਰ ਲਓ ਵੀ ਕਦੇ ਵੀ ਆਹ ਜਿਹੜੀ ਹੈਗਾ ਇਕਵਿਪਮੈਂਟ, ਇਹਨੂੰ ਕਦੇ ਵੀ ਪਿਛਲੇ ਟੂਲ 'ਚ ਨਾ ਰੱਖੋ। ਉਹਦਾ ਬਾਈ ਜੀ ਕਾਰਨ ਕੀ ਆ, ਵੀ ਛਣਕਦਾ?
ਛਣਕਦਾ ਹੈ, ਇਹਦੀ ਜਿਹੜੀ ਹੁੰਦੀ ਹੈ ਕੈਲੀਬ੍ਰੇਸ਼ਨ ਹੁੰਦੀ ਹੈ, ਜਿਹੜਾ ਇਹਦੇ 'ਚ ਦੇਖੋ ਚਾਰ ਐਕਸਿਸ ਨੇ ਜੀ, X, X dash, Y, Y dash।
ਹਾਂਜੀ।
ਠੀਕ ਹੈ ਜੀ, ਇਹਨਾਂ ਨੂੰ ਬਰਾਬਰ ਇਹਨੇ ਆਪਣੇ ਆਪ ਰੱਖਣਾ ਹੁੰਦਾ ਹੈ।
ਹਾਂਜੀ।
ਇਹੀ ਕੰਮ ਹੈ, ਜੇ ਇਹੀ ਖਰਾਬ ਹੋ ਗਿਆ ਤਾਂ ਲੈਵਲ ਸਹੀ ਨਹੀਂ ਨਿਕਲ ਸਕਦਾ। ਜਦੋਂ ਝਟਕੇ ਵੱਜਣੇ ਨੇ, ਇਹਦੀ ਕੈਲੀਬ੍ਰੇਸ਼ਨ ਹੀ ਆਊਟ ਹੁੰਦੀ ਹੈ ਜੀ।
ਬਿਲਕੁਲ, ਬਿਲਕੁਲ।
ਠੀਕ ਹੈ ਨਾ, ਕੋਸ਼ਿਸ਼ ਕਰੋ ਆਪਣੇ ਪੈਰਾਂ ਦੇ ਬਰਾਬਰ ਕਿਤੇ ਰੱਖ ਲਓ ਜਾਂ ਮਡਗਾਰਡ ਤੇ ਰੱਖ ਲਓ ਆਪਣੇ ਤੇ। ਠੀਕ ਹੈ ਜੀ, ਉਹ ਚੀਜ਼ ਦਾ ਫਾਇਦਾ ਰਹਿੰਦਾ, ਉੱਥੇ ਝਟਕੇ ਨਹੀਂ ਵੱਜਦੇ ਹੈਗੇ ਜਿਹੜੇ ਝਟਕੇ ਪਿੱਛੇ ਟੂਲ ਤੇ ਵੱਜਣੇ ਨੇ।
ਠੀਕ ਹੈ ਜੀ।
ਇਹ ਚੀਜ਼ ਦਾ ਖਾਸ ਧਿਆਨ ਰੱਖਿਆ ਜਾਵੇ। ਜਿਵੇਂ ਵੈਸੇ ਖੜ੍ਹੇ ਆ ਕਿਤੇ, ਉਹ 'ਚ ਜਿਵੇਂ ਮਰਜ਼ੀ ਧਰੋ, ਕੋਈ ਮੀਂਹ ਕਣੀ ਆ ਗਈ ਉਦੋਂ ਧਰਨਾ, ਜਿਵੇਂ ਮਰਜ਼ੀ ਰੱਖੋ, ਪਰ
ਇਹਨੂੰ ਮੀਂਹ ਕਣੀ ਤੋਂ ਵੀ ਬਚਾਉਣਾ ਜ਼ਰੂਰੀ ਹੈ ਜੀ।
ਮੀਂਹ, ਵਾਟਰਪ੍ਰੂਫ ਹੈ ਜੀ ਇਹ।
ਠੀਕ ਹੈ ਜੀ, ਮੀਂਹ ਕਣੀ ਵਾਲਾ ਕੋਈ ਦਿੱਕਤ ਨਹੀਂ, ਝਟਕਿਆਂ ਦੀ ਦਿੱਕਤ ਹੈ।
ਬਿਲਕੁਲ।
ਜਾਂ ਉਹਨੂੰ ਵਗਾ ਕੇ ਮਾਰਨਾ ਅੰਦਰੋਂ ਜਿਹੜਾ ਉਹ ਹੈਗਾ ਜੀ, ਵੀ ਅੰਦਰੋਂ ਜਿਹੜਾ ਇਕਵਿਪਮੈਂਟ ਆ ਉਹ ਤੁਹਾਡਾ ਹਿੱਲ ਸਕਦਾ ਹੈ। ਇਹਦੀ ਜਿਹੜੀ ਸਾਂਭ ਸੰਭਾਲ ਆ ਜ਼ਰੂਰੀ ਆ। ਅੱਛਾ ਬਾਈ ਜੀ, ਮਾੜਾ ਜਿਹਾ ਜਿਹੜੇ ਆਪਣੇ ਦੂਏ ਸੰਦ ਨੇ, ਇਹ ਆਇਆ ਬਾਈ ਜੀ, ਬਾਈ ਹੁਣੀ ਇਕੱਲੇ ਇਹ ਨਹੀਂ ਕਿ ਕਰਾਹ ਹੀ ਵੇਚਦੇ ਆ lazer leveler, ਇਹਨਾਂ ਕੋਲ ਹੋਰ ਵੀ ਐਗਰੀਕਲਚਰ ਇੰਪਲੀਮੈਂਟਸ ਨੇ, ਜਿਵੇਂ ਰੋਟਾਵੇਟਰ ਹੋ ਗਿਆ ਜੀ।
ਇਹ ਹੋ ਗਏ ਰੋਟਾਵੇਟਰ ਹੋ ਗਿਆ ਜੀ, ਇਹ 10 ਫੁੱਟ ਦਾ ਰੋਟਾਵੇਟਰ ਹੈ ਜੀ ਆਪਣਾ।
ਠੀਕ ਹੈ ਜੀ।
ਠੀਕ ਹੈ ਜੀ, ਇਹ ਹੈਵੀ ਡਿਊਟੀ ਮਾਡਲ ਦੇ ਵਿੱਚ ਹੈਗੇ, ਜਿਵੇਂ ਕਲੰਪ ਵਗੈਰਾ ਹੈਵੀ ਲੱਗੇ ਹੋਏ ਨੇ, ਕਾਸਟਿੰਗ ਦੇ ਚਾਰ ਸਪਰਿੰਗ ਹੈਗੇ ਨੇ ਜੀ।
ਹਾਂਜੀ।
ਵਧੀਆ 72 ਬਲੇਡ ਚ ਹੁੰਦਾ ਜੀ ਇਹ 10 ਫੁੱਟ ਦਾ।
ਠੀਕ ਹੈ ਜੀ।
ਹਾਂਜੀ, ਇਹ ਲਾ ਲਓ ਵੀ ਜਿਹੜਾ ਰੋਟਾਵੇਟਰ ਹੈ 3.5 ਫੁੱਟ ਤੋਂ ਲੈ ਕੇ 11 ਫੁੱਟ ਤੱਕ ਦਾ ਰੋਟਾਵੇਟਰ ਬਣਦਾ ਜੀ ਆਪਣੇ ਘੁੰਮਣ ਐਗਰੋਟੈਕ।
ਠੀਕ ਹੈ ਜੀ। ਅੱਗੇ ਆ ਗਏ ਹਲ ਆ ਗਏ ਜੀ ਆਪਣੇ ਕੋਲ, ਹੈ ਜੀ।
ਠੀਕ ਹੈ ਜੀ। ਕਲਟੀਵੇਟਰ ਆ ਗਏ ਜੀ, ਇਹ ਰਿਜਿਡ ਟਾਈਪ ਨੇ। ਠੀਕ ਹੈ ਜੀ, ਇਹ 9 ਤੋਂ ਲੈ ਕੇ 17 ਤੱਕ ਦੇ ਬਣਦੇ ਨੇ, ਫੋਲਡਿੰਗ, ਵਿਦਆਊਟ ਫੋਲਡਿੰਗ, ਉਹ ਕਸਟਮਰ ਦੇ ਅਕੋਰਡਿੰਗਲੀ।
ਠੀਕ ਹੈ ਜੀ।
ਜ਼ੀਰੋ ਟਿਲ ਹੈਗੀ ਹੈ ਜੀ, ਇਹਦੇ ਵੀ ਦੋ ਮਾਡਲ ਹੈਗੇ ਨੇ। ਠੀਕ ਹੈ ਜੀ, ਅੱਗੇ ਮਲਚਰ ਆ ਗਿਆ ਜੀ, ਜਿਹੜਾ ਬਹੁਤ ਵਧੀਆ ਮਸ਼ੀਨ ਹੈ, ਅੱਜ ਦੀ ਡੇਟ ਦੇ ਵਿੱਚ ਇਹਦੀ ਲੋੜ ਹੈ।
ਹਾਂਜੀ। ਮਲਚਰ ਆ ਗਏ। ਠੀਕ ਹੈ ਜੀ।
ਠੀਕ ਹੈ ਜੀ, ਉਹ ਫਿਰ ਆ ਗਈ ਆਪਣਾ ਹੈਰੋਂ, ਜਿਹੜਾ ਸੌਰੀ ਤੁਹਾਨੂੰ ਪਹਿਲਾਂ ਦੱਸ ਦਿੰਦਾ, ਜਿਹੜਾ ਆਪਣਾ ਮਲਚਰ ਹੈ 7 ਫੁੱਟ ਦੇ ਵਿੱਚ ਹੁੰਦਾ ਹੈ, ਇਹ ਸਟੈਂਡਰਡ ਸਾਈਜ਼ ਹੈ, ਇਹਦੇ ਤੇ ਵੀ ਸਬਸਿਡੀ ਉਪਲਬਧ ਹੈ।
ਠੀਕ ਹੈ ਜੀ। ਠੀਕ ਹੈ ਜੀ।
ਰੋਟਾਵੇਟਰ ਹੈਗੇ, ਉਹਦੇ ਤੇ ਵੀ ਸਬਸਿਡੀ ਉਪਲਬਧ ਹੈ। lazer leveler ਹੈ, ਉਹ ਵੀ ਸਬਸਿਡੀ ਅਪਰੂਵਡ ਹੈ।
ਠੀਕ ਹੈ ਜੀ।
ਇਹ ਤਿੰਨ ਜਿਹੜੇ ਇੰਪਲੀਮੈਂਟ ਤੁਹਾਨੂੰ ਦਿਖਾਤੇ, ਇਹਨਾਂ ਤੇ ਸਬਸਿਡੀ ਅਪਰੂਵਡ ਹੈ ਆਲ ਓਵਰ ਇੰਡੀਆ ਜੀ ਆਪਣੀ।
ਠੀਕ ਹੈ ਜੀ।
ਠੀਕ ਹੈ ਜੀ, ਇਹ ਹੈਰੋਂ ਹੈ, ਡਿਸਕ ਹੈਰੋਂ ਹੈ ਜੀ, ਡੀਲਕਸ ਮਾਡਲ ਹੈਗੇ ਜੀ।
ਆਹ ਹੈਰੋਂ ਆ ਗਈ ਬਾਈ। ਹਾਂਜੀ।
ਇਹ
ਮਤਲਬ ਬੜੇ ਸੋਹਣੇ ਸੰਦ ਹੈਗੇ ਨੇ ਜੀ। ਜਿੱਦਾਂ ਆਪਾਂ ਵੀਡੀਓ ਪਾਉਨੇ ਹੁੰਨੇ ਆ ਵੀ ਇੱਕ ਹਿਸਾਬ ਸਿਰ ਦਾ, ਜਿੱਦਾਂ ਦੀ ਆਪਣੇ ਏਰੀਏ ਦੀ ਲੋੜ ਆ, ਕੋਈ ਇਹ ਨਹੀਂ ਕਿ ਹੈਰੋਂ ਤੇ ਅੰਨ੍ਹੇਵਾਹ ਲੋਹਾ ਥੱਪਤਾ ਜਾਂ ਅੰਨ੍ਹੇਵਾਹ ਹਲਾਂ ਤੇ ਲੋਹਾ ਥੱਪਤਾ ਵੀ 8 ਕੁਆਂਟਲ ਦੇ ਕਰਤੇ, ਕਿਉਂਕਿ ਇੱਥੇ ਲੋੜ ਹੀ ਨਹੀਂ। ਮੈਂ ਬੜੀ ਵਾਰ ਕਿਹਾ, ਜਿੰਨਾ ਏਰੀਏ ਦੀ, ਜਿੱਦਾਂ ਦੀ ਮਿੱਟੀ ਦੀ ਐਜ਼ ਪਰ ਰਿਕੁਆਇਰਮੈਂਟ ਸਾਰੇ ਇੰਪਲੀਮੈਂਟ ਬਣੇ ਹੋਏ ਹੈਗੇ ਆ। ਤੇ ਆ ਵੀ ਫੇਰ ਰੋਟਾਵੇਟਰ ਆ ਗਏ। ਆਹ ਬਾਈ ਜੀ ਕੀ ਹੈ ਸੰਦ?
ਇਹ ਗੰਨੇ ਵਾਲਾ ਵੀਡਰ ਹੈ, ਰੋਟਰੀ ਵੀਡਰ ਕਹਿੰਦੇ ਨੇ, ਇੰਟਰ ਰੋ ਰੋਟਰੀ ਵੀਡਰ ਹੈਗੇ। ਇਹ 3 ਰੋ ਚ ਹੈਗੇ।
ਠੀਕ ਹੈ ਜੀ।
ਇਹ ਲਾ ਲਓ ਵੀ ਹਾਂ, ਜਿਵੇਂ ਗੰਨੇ ਦੀ ਗੜਾਈ ਵਾਸਤੇ ਬੜੀ ਦਿੱਕਤ ਆਉਂਦੀ ਹੈ। ਇੱਕ ਤਾਂ ਇੰਟਰ ਰੋ ਹੈ, ਟ੍ਰੈਂਚ ਵਾਲਾ ਮਾਡਲ ਵੀ ਹੈਗਾ, ਇਹਦੇ ਤੇ ਵੀ ਸਬਸਿਡੀ ਹੈਗੀ ਹੈ ਜੀ ਆਪਣੇ ਸੰਦ ਤੇ, ਅਪਰੂਵਡ ਹੈ ਜੀ ਇਹ।
ਠੀਕ ਹੈ ਜੀ। ਇਹਦੇ ਤੇ ਵੀ ਸਬਸਿਡੀ ਹੈ ਜੀ।
ਹਾਂਜੀ ਹਾਂਜੀ।
ਅੱਛਾ ਬਾਈ ਜੀ, ਇੱਕ ਮਾੜਾ ਜਿਹਾ ਚਾਨਣਾ ਪਾਇਓ ਜਾਂਦੇ ਜਾਂਦੇ ਵੀ ਰੋਟਾਵੇਟਰ ਤੇ ਤਾਂ ਕੋਈ ਸਬਸਿਡੀ ਨਹੀਂ, ਅਫਵਾਹਾਂ ਬਹੁਤ ਉਡਾਉਂਦੇ ਨੇ ਲੋਕ।
ਦੇਖੋ ਬਾਈ ਜੀ, ਇਸ ਟਾਈਮ ਤੇ ਸਬਸਿਡੀ ਕੋਈ ਨਹੀਂ ਹੈਗੀ। ਜੇ ਆਊਗੀ ਤਾਂ ਸਮੈਮ ਜਿਵੇਂ ਸਟੇਟ ਦੀ ਸਕੀਮ ਹੁੰਦੀ ਹੈ, ਉਹ ਜਦੋਂ ਆਊਗੀ ਉਹ ਤਾਂ ਸਾਰਿਆਂ ਵਾਸਤੇ ਹੀ ਹੋਊਗੀ।
ਹਾਂਜੀ, ਉਹ ਸਮੈਮ ਜਿਹੜੀ ਆਉਂਦੀ ਆ।
ਇਸ ਟਾਈਮ ਤੇ ਕੋਈ ਸਬਸਿਡੀ ਨਹੀਂ ਹੈਗੀ ਅਵੇਲੇਬਲ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ।
ਲਓ ਜੀ, ਇਹ ਸੀ ਘੁੰਮਣ ਐਗਰੋਟੈਕ ਸਰਹੰਦ ਪੱਟੀ ਰੋਡ ਦੇ ਉੱਤੇ ਬਾਈਆਂ ਦੇ ਜਿਹੜੇ ਤੁਹਾਨੂੰ ਸਾਰੇ ਇੰਪਲੀਮੈਂਟ ਨੇ, ਜਿਹੜੇ ਸੇਵਾਵਾਂ ਦਿੰਦੇ ਨੇ, ਉਹਦਾ ਤੁਹਾਨੂੰ ਦਰਸ਼ਨ ਕਰਾਇਆ। ਤੁਹਾਨੂੰ ਕਿੱਦਾਂ ਲੱਗੀ ਗੱਲਬਾਤ ਤੇ ਉਹ ਜਰੂਰ ਦੱਸਿਓ, like ਕਮੈਂਟ ਸ਼ੇਅਰ ਕਰ ਦਿਓ ਤੇ ਬਾਈ ਉਹਨਾਂ ਕੋਲ ਆਓ, ਸੇਵਾ ਦਾ ਮੌਕਾ ਦਿਓ। ਇਮਾਨਦਾਰ ਬੰਦੇ ਨੇ। ਮੈਂ ਉੱਥੇ ਹੀ ਜਾਂਦਾ ਹੁੰਦਾ ਜਿੱਥੇ ਕੋਈ ਆਪਾਂ ਨੂੰ ਲੱਗਦਾ ਕਿ ਹਾਂ ਕਿਸੇ ਦੀ ਕੋਈ ਜੇਬ ਨਹੀਂ ਪਾੜਦੀ। ਓਨੀ ਕੁ ਹੀ ਗੱਲ ਕਰਾਂਗੇ ਜਿੰਨੀ ਕੁ ਗੱਲ ਹੋਊਗੀ। ਜਰੂਰ ਪਹੁੰਚੋ, ਆ ਕੇ ਦੇਖੋ, ਦੇਖਣ ਦਾ ਕੋਈ ਮੁੱਲ ਨਹੀਂ, ਚੀਜ਼ ਪਸੰਦ ਆਉਂਦੀ ਆ ਲੈ ਕੇ ਜਾਓ। ਬਹੁਤ ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ।